ਹੋ, ਤੁਸੀਂ ਸੁਆਹ ਸਿੱਖੀ ਦੇ ਰਾਖੇ ਹੋ, ਤੁਸੀਂ ਆਪਦੇ ਸਿੱਖ ਧਰਮ ਦੇ ਲੋਕਾਂ ਨੂੰ ਹੀ ਬਦਨਾਮ ਕਰੀ ਜਾਂਦੇ ਹੋ, ਹੈਂ? ਤੁਸੀਂ ਆਪ ਹੀ ਉਹਨਾਂ ਨੂੰ ਕੌਮ ਦੇ ਗੱਦਾਰ ਥਾਪਤਾ। ਤੁਸੀਂ ਕੌਣ ਹੁੰਦੇ ਹੋ? ਤੁਹਾਨੂੰ ਕਿਹਨੇ ਹੱਕ ਦੇਤਾ ਕਿਸੇ ਨੂੰ ਕੌਮ ਦੇ ਗੱਦਾਰ ਕਹਿਣ ਦਾ, ਹੈਂ? ਸ਼ਾਬਾਸ਼ ammy virk ਨੂੰ ਕੌਮ ਦਾ ਗੱਦਾਰ ਕਹਿਣ ਵਾਲਿਓ, ਸ਼ਾਬਾਸ਼। ਮਤਲਬ ਕਿ ਹੁਣ ਉਹ ਕੌਮ ਦਾ ਗੱਦਾਰ ਹੋ ਗਿਆ। ammy virk ਨੇ ਜਿਹੜਾ ਗਾਣਾ ਕੀਤਾ ਨਾ ਸੱਚੇ ਪਾਤਸ਼ਾਹ, ਉਸ ਦੀ ਵੀਡੀਓ ਦੇ ਵਿੱਚ guru Nanak Dev ji ਦੀ ਪਰਛਾਈ ਦਿਖਾਈ ਗਈ ਆ, ਭਾਈ ਮਰਦਾਨੇ ਜੀ ਦਾ ਇੱਕ ਇਨਸਾਨੀ ਰੂਪ ਦਿਖਾਇਆ ਗਿਆ ਰਬਾਬ ਵਜਾਉਂਦਿਆਂ ਦਾ, ਜੋ ਕਿ ਗਲਤੀ ਹੈ। ਪਰ ਕੀ ammy virk ਨੂੰ ਕੌਮ ਦਾ ਗੱਦਾਰ ਕਹਿਣਾ ਜਾਇਜ਼ ਆ? ਕੀ ਇੰਨੀ ਕੁ ਗਲਤੀ ਤੇ ਉਸ ਨੂੰ ਕੌਮ ਦਾ ਗੱਦਾਰ ਕਿਹਾ ਜਾਊਗਾ? ਕੀ ਉਸ ਨੂੰ ਸਿੱਖੀ ਦਾ ਦੁਸ਼ਮਣ ਕਿਹਾ ਜਾਊਗਾ? ਕੀ ਉਸ ਨੂੰ ਇਹ ਕਿਹਾ ਜਾਊਗਾ ਕਿ ਇਹ guru Nanak Dev ji ਦੀ ਜਾਣ ਬੁੱਝ ਕੇ ਬੇਅਦਬੀ ਕਰ ਰਿਹਾ? ਕੀ ਉਸ ਨੂੰ ਇਹ ਕਿਹਾ ਜਾਊਗਾ ਕਿ ਇਹ ਐਂਟੀ ਸਿੱਖ ਸੰਸਥਾਵਾਂ ਦੇ ਨਾਲ ਰਲ ਚੁੱਕਿਆ? ਕੀ ਇਸ ਦੇ ਵੱਡੇ ਵੱਡੇ ਕੇਸ ਹੋਣੇ ਚਾਹੀਦੇ ਨੇ, ਕੋਰਟਾਂ ਦੇ ਵਿੱਚ ਘੜੀਸਣਾ ਚਾਹੀਦਾ? ਕੀ ammy virk ਨੂੰ ਜੇਲ੍ਹ ਦੇ ਵਿੱਚ ਸਿੱਟ ਦੇਣਾ ਚਾਹੀਦਾ? ਮੈਂ ਤਾਂ ਕਹਿਣਾ ਦੋਸਤੋ, ਸੋਚੋ, ਬਹੁਤ ਗੰਭੀਰ ਮੁੱਦਾ, ਪੂਰੀ ਵੀਡੀਓ ਦੇਖੋ ਤੇ ਆਪਦੇ ਵਿਚਾਰ ਦਿਓ ਯਾਰ। ਕਿਸੇ ਤੇ ਐਡਾ ਵੱਡਾ ਟੈਗ ਲਾ ਦੇਣਾ ਕੋਈ ਵਧੀਆ ਗੱਲ ਨਹੀਂ। ਇਹ ਧਰਮ ਦੇ ਠੇਕੇਦਾਰ ਯਾਰ ਉਦੋਂ ਕਿੱਥੇ ਹੁੰਦੇ ਨੇ ਜਦੋਂ ਚਾਰ ਸਾਹਿਬਜ਼ਾਦਿਆਂ ਵਰਗੀ ਫਿਲਮ ਦੇ ਵਿੱਚ ਉਹਨਾਂ ਨੂੰ ਕਾਰਟੂਨ ਬਣਾ ਕੇ ਪੇਸ਼ ਕੀਤਾ ਜਾਂਦਾ, ਜੋ ਫਿਲਮ 70 ਕਰੋੜ ਦਾ ਬਿਜ਼ਨਸ ਕਰ ਲੈਂਦੀ ਹੈ। ਇਹ ਗਲਤੀ ammy virk ਤੋਂ ਜਾਣੇ ਅਣਜਾਣੇ 'ਚ ਹੋਈ ਆ, ਇਹ ਮੈਂ ਮੰਨਦਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਮੈਂ ਨਹੀਂ ਕਹਿੰਦਾ ਕਿ ਇਹ ਗਲਤੀ ਨੂੰ ਨੋਟ ਨਾ ਕੀਤਾ ਜਾਵੇ, ਪਰ ਜੋ ਲੋਕ ਕਹਿੰਦੇ ਨੇ ਕਿ ammy virk ਤਾਂ ਐਂਟੀ ਸਿੱਖ ਸੰਸਥਾਵਾਂ ਨਾਲ ਰਲ ਕੇ ਜਾਣਬੁੱਝ ਕੇ ਇਹ ਕੰਮ ਕਰਦਾ, ਉਸਨੇ guru Nanak Dev ji ਦੀ ਜਾਣ ਬੁੱਝ ਕੇ ਬੇਅਦਬੀ ਕੀਤੀ, ਉਹ ਕੌਮ ਦਾ ਗੱਦਾਰ ਹੈ, ਕੀ ਇਹ ਗੱਲਾਂ ਸ਼ੋਭਾ ਦਿੰਦੀਆਂ ਨੇ? ਅੱਛਾ, ਜਿਹੜੇ ਭਰਾ ਕਮੈਂਟਾਂ 'ਚ ਗਾਲਾਂ ਲਈ ਆਉਣਗੇ ਨਾ, ਉਹ ਐਂਡ ਤੱਕ ਵੀਡੀਓ ਦੇਖਿਓ ਯਾਰ। ਕਈ ਵਾਰ ਨਿਚੋੜ ਹੀ ਐਂਡ 'ਚ ਹੁੰਦਾ, ਤੁਸੀਂ ਅੱਧੀ ਕੁ ਵੀਡੀਓ ਦੇਖ ਕੇ ਨਾ ਐ ਐ ਐ ਐ ਟੱਪਣ ਲੱਗ ਜਾਂਦੇ ਹੋ। ਉਹਨਾਂ ਨੂੰ ਬੇਨਤੀ ਆ, ਪੂਰੀ ਵੀਡੀਓ ਦੇਖ ਕੇ ਕੋਈ ਵਿਚਾਰ ਦਿਓ। ammy virk ਜਦੋਂ ਫ੍ਰੀ ਸਫ਼ਰ ਕਰ ਰਿਹਾ ਹੁੰਦਾ, ਫ੍ਰੀ ਟਾਈਮ ਦੇ ਵਿੱਚ ਆਪਣੀ ਗੱਡੀ ਦੇ ਵਿੱਚ, ਤਾਂ ਉਹ ਬੰਦਾ ਪਾਠ ਕਰਦਾ ਰਹਿੰਦਾ, ਗੁਰਬਾਣੀ ਨਾਲ ਇੰਨਾ ਜ਼ਿਆਦਾ ਜੁੜਿਆ ਹੋਇਆ। ਉਹ ਬੰਦਾ ਇੰਸਟਾਗ੍ਰਾਮ ਤੇ ਲਾਈਵ ਹੋ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ ਕਿ ਚਾਰ ਬੰਦੇ ਹੋਰ ਵੀ ਜੋ ਉਹਦੇ ਲਾਈਵ ਨੂੰ ਦੇਖ ਰਹੇ ਨੇ, ਉਹ ਵਾਹਿਗੁਰੂ ਦਾ ਜਾਪ ਕਰਨ, ਤੇ ਤੁਸੀਂ ਕਹਿ ਰਹੇ ਹੋ ਕੌਮ ਦਾ ਗੱਦਾਰ ਹੈ। ਜੇ ਆਪਾਂ ਉਹ ਵੀਡੀਓ ਦੇਖੀਏ ਜਾਂ ਪਹਿਲਾਂ ਤਾਂ ਉਹਦੇ ਗਾਣੇ ਤੇ ਆਉਂਦੇ ਆ, ਸੱਚੇ ਪਾਤਸ਼ਾਹ ਗਾਣਾ ਸੁਣ ਕੇ ਬੰਦੇ ਦੀ ਬਿਰਤੀ ਲੱਗ ਜਾਂਦੀ ਹੈ, ਰੂਹ ਨੂੰ ਸਕੂਨ ਮਿਲ ਜਾਂਦਾ ਹੈ। ਤਾਂ ਜਿਹੜੇ ਜਿਹੜੇ ਲੋਕਾਂ ਨੇ ਉਹ ਗਾਣਾ ਸੁਣਿਆ, ਉਹਨਾਂ ਨੂੰ ਪਤਾ ਹੀ ਹੋਊ ਕਿ ammy virk ਦੀ ਦਿਲੋਂ ਇੰਟੈਂਸ਼ਨ ਸੀ ਇਹ ਗਲਤੀ ਕਰਨ ਦੀ ਜਾਂ ਫਿਰ ਇਹ ਬੇਅਦਬੀ ਕਰਨ ਦੀ। ਯਾਰ ਮੈਂ ਹੈਰਾਨ ਆ, ਕੁਝ YouTube ਵਾਲੇ ਪੱਤਰਕਾਰ ਤੇ ਕੁਝ YouTube ਦੇ ਚੈਨਲਾਂ ਵਾਲੇ, ਕੁਝ ਪੇਜਾਂ ਵਾਲੇ ਐਮੀ ਦੇ ਪਿੱਛੇ ਹੱਥ ਧੋ ਕੇ ਪੈ ਗਏ ਕਿ ਪਤਾ ਨਹੀਂ ਵੀ ਇਹਨੇ ਐਡੀ ਵੱਡੀ ਗਲਤੀ ਕਰਤੀ, ਹੁਣ ਤਾਂ ਜੀ ਇਹਨੂੰ ਜੇਲ੍ਹ 'ਚ ਸਿੱਟ ਦੋ, ਹੁਣ ਤਾਂ ਇਹ ਮਾਫੀ ਦੇ ਲਾਇਕ ਹੀ ਨਹੀਂ। ਚਾਰ ਸਾਹਿਬਜ਼ਾਦੇ ਫਿਲਮ ਰਿਲੀਜ਼ ਹੋ ਸਕਦੀ ਆ ਕਾਰਟੂਨ ਬਣ ਕੇ, ਪਰ ਜੇ ਆਹ ਗਲਤੀ ਹੋ ਗਈ, ਯਾਰ ਇਹ ਗਲਤੀ ਹੋ ਗਈ, ਉਸ ਨੂੰ ਕਹੋ ਕਿ ਭਾਈ ਠੀਕ ਹੈ, ਆਰਾਮ ਨਾਲ ਮਾਫੀ ਮੰਗ ਲੈ ਜੇ ਕਿਸੇ ਨੂੰ ਠੇਸ ਪਹੁੰਚੀ ਆ ਤਾਂ। ਪਰ ਕੌਮ ਦਾ ਗੱਦਾਰ, ਐਂਟੀ ਸਿੱਖ, ਫਲਾਣਾ ਢਿਮਕਾ, ਇਹ ਆ ਉਹ ਆ, ਇਹ ਕਹਿਣਾ ਕਿਹੜੀ ਗੱਲੋਂ ਜਾਇਜ਼ ਆ ਯਾਰ? ਉਹ ਬੰਦਾ ਪੱਗ ਨੂੰ ਪ੍ਰਮੋਟ ਕਰ ਨਹੀਂ ਰਿਹਾ? ਉਹ ਬੰਦਾ ਪਾਠ ਕਰਦਾ ਨਹੀਂ? ਉਹ ਬੰਦਾ ਚੈਰਿਟੀ ਕਰਦਾ ਨਹੀਂ? ਉਹ ਬੰਦਾ ਜਿੰਨੇ ਕੰਮ ਕਰਦਾ ਨਾ ਇੱਕ ਸਾਲ ਦੇ ਵਿੱਚ, ਮੈਨੂੰ ਨਹੀਂ ਲੱਗਦਾ ਕੋਈ ਹੋਰ ਕਰਦਾ ਹੋਊਗਾ। ਬਹੁਤ ਵਾਰ ਯਾਰ ਤੁਸੀਂ ਉਹ ਬੰਦੇ ਦਾ ਜਲੂਸ ਕੱਢ ਚੁੱਕੇ ਹੋ। ਹੁਣ ਕਈ ਚੈਨਲ ਵਾਲੇ ਕਹਿੰਦੇ ਨੇ ਜੀ ammy virk ਕਹਿੰਦਾ ਆਪਦੇ ਦੋਸਤਾਂ ਨੂੰ ਕਿ ਮੈਂ ਤਾਂ ਧਾਰਮਿਕ ਮੁੱਦੇ ਤੇ ਹੁਣ ਕੋਈ ਗੱਲ ਨਹੀਂ ਕਰਨੀ, ਨਾ ਮੈਂ ਕੋਈ ਗਾਣਾ ਬਣਾਵਾਂ ਅੱਗੇ ਤੋਂ। ਉਹ ਯਾਰ ਮੇਰੀ ਗੱਲ ਸੁਣੋ, ਜਦੋਂ ਕੋਈ ਬੰਦਾ ਦਿਲੋਂ ਨਾ ਪਰਮਾਤਮਾ ਨਾਲ ਜੁੜਨਾ ਤੇ ਜੋੜਨਾ ਚਾਹੁੰਦਾ ਹੁੰਦਾ, ਜਾਣੇ ਅਣਜਾਣੇ 'ਚ ਕੋਈ ਨਿੱਕੀ ਮੋਟੀ ਗਲਤੀ ਹੋ ਜਾਂਦੀ ਆ, ਚਾਹੇ ਵੱਡੀ ਵੀ ਹੋ ਜਾਂਦੀ ਆ, ਤਾਂ ਉਸ ਨੂੰ ਇੰਨੀ ਜਲਦੀ ਨਾ ਕੌਮ ਦੇ ਗੱਦਾਰ ਦਾ ਟੈਗ ਦੇ ਦਿੱਤਾ ਜਾਂਦਾ ਕਿ ਬੰਦਾ ਯਾਰ ਕਿਤੇ ਨਾ ਕਿਤੇ ਤਾਂ ਉਹਨੂੰ ਹਰਟ ਹੁੰਦਾ ਹੀ ਆ, ਹੈਨਾ?
ਹੁਣ ਮੇਨ ਮੁੱਦਾ ਇਹ ਆ ਕਿ ਜੋ ਗਲਤੀ ਐਮੀ ਤੋਂ ਹੋਈ ਆ ਵੀਡੀਓ ਦੇ ਵਿੱਚ, ਉਹਦਾ ਅਸਰ ਕੀ ਹੋਊਗਾ? ਉਹਦਾ ਅਸਰ ਇਹ ਹੋਊਗਾ ਦੋਸਤੋ, ਜਿਹੜੀ ਫੋਟੋ guru Nanak Dev ji ਦੀ ਸਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਲੱਗੀ ਹੋਈ ਆ, ਜੋ ਅਸੀਂ ਪੀੜ੍ਹੀ ਦਰ ਪੀੜ੍ਹੀ ਦੇਖਦੇ ਆਉਂਦੇ ਆ, ਸਾਡੇ ਖੂਨ ਦੇ DNA ਦੇ ਵਿੱਚ ਕਤਰੇ ਕਤਰੇ ਦੇ ਵਿੱਚ ਉਹ ਸਮਾਈ ਹੋਈ ਫੋਟੋ ਆ। ਅਸੀਂ ਸਾਰੇ ਮੰਨਦੇ ਹਾਂ ਕਿ ਇਹ guru Nanak Dev ji ਹੀ ਹਨ ਜਾਂ ਉਹਨਾਂ ਦਾ ਸਰੂਪ ਹੈ, ਅਸੀਂ ਉਸੇ ਭਾਵਨਾ ਨਾਲ ਉਹ ਫੋਟੋ ਨੂੰ ਮੱਥਾ ਟੇਕਦੇ ਹਾਂ। ਪਰ ਪਤਾ ਇਹ ਲੱਗਿਆ ਕਿ ਜਿਹੜੀ ਉਹ ਫੋਟੋ ਬਣਾਈ ਸੀ ਚਿੱਤਰਕਾਰ shobha singh ਨੇ, shobha singh ਦੀ ਉਹ ਆਪਦੀ ਹੀ ਤਸਵੀਰ ਹੈ। shobha singh ਨੇ ਆਪਦੀ ਤਸਵੀਰ ਨੂੰ ਛੇੜਛਾੜ ਕਰਕੇ, ਥੋੜਾ ਮੋਡੀਫਾਈ ਕਰਕੇ ਉਸ ਫੋਟੋ ਦੇ ਵਿੱਚ ਚੋਲਾ ਪਹਿਨਾਤਾ, ਪਰਨਾ ਬੰਨਤਾ, ਮਾਲਾ ਪਹਿਨਾਤੀਆਂ ਤੇ ਉਸ ਨੂੰ guru Nanak Dev ji ਦਾ ਰੂਪ ਦੇ ਦਿੱਤਾ। ਤੇ ਹੁਣ ਉਸੇ ਫੋਟੋ ਨੂੰ ਅਸੀਂ ਗੁਰੂ ਸਾਹਿਬ ਮੰਨ ਕੇ ਪੂਜੀ ਜਾ ਰਹੇ ਹਾਂ। ਤੇ ਇਹ ਗਲਤੀ ਨਾ ਤਾਂ ਕਦੇ ਸੁਧਾਰੀ ਜਾ ਸਕਦੀ ਆ, ਨਾ ਹੀ ਇਹ ਗਲਤੀ ਨੂੰ ਕਿਸੇ ਤਰ੍ਹਾਂ ਬਦਲਿਆ ਜਾ ਸਕਦਾ। sobha singh ਨੂੰ ਉਸ ਟਾਈਮ ਤੱਕ ਕਿਸੇ ਨੇ ਇਹ ਮੁੱਦਾ ਚੱਕਿਆ ਨਹੀਂ, ਕੋਈ ਸਜ਼ਾ ਨਹੀਂ ਸੁਣਾਈ, ਤੇ ਹੁਣ ਇਹ ਗੱਲ ਜਦੋਂ ਸਾਬਿਤ ਹੋ ਗਈ ਆ ਤਾਂ ਹੁਣ ਅਸੀਂ ਉਹ ਚੀਜ਼ ਨੂੰ ਬਦਲ ਨਹੀਂ ਸਕਦੇ। ਇਸੇ ਕਰਕੇ ਕੁਝ ਲੋਕ ਕਹਿੰਦੇ ਨੇ ਕਿ ਜੇ ਇਹ ਨਿੱਕੀਆਂ ਨਿੱਕੀਆਂ ਗਲਤੀਆਂ ਹੋਣ ਲੱਗੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਨੂੰ ਹੀ ਸੱਚ ਮੰਨਣ ਲੱਗਣਗੇ ਤੇ ਕੱਲ ਨੂੰ ਪਰਛਾਈਆਂ ਦੀ ਪੂਜਾ ਹੋਣ ਲੱਗ ਜੂ। ਕੱਲ ਨੂੰ ਪਰਛਾਈਆਂ ਦਿਖਾਉਂਦੇ ਦਿਖਾਉਂਦੇ ਕੋਈ ਬੰਦਾ ਅੱਗੇ ਪੂਰਾ ਇੱਕ ਲਾਈਵ ਕਿਸੇ ਬੰਦੇ ਤੋਂ ਗੁਰੂ ਸਾਹਿਬ ਦਾ ਰੋਲ ਕਰਾਉਣ ਲੱਗ ਜੂ। ਪਰ ਇਹ ਮੁਮਕਿਨ ਨਹੀਂ ਹੈ। ਸਾਡੀ ਸ਼੍ਰੋਮਣੀ ਕਮੇਟੀ ਬੈਠੀ ਆ ਨਾ, ਜਿਹਦੇ ਪਿੱਛੋਂ ਦੀ ਤਾਂ ਚਾਹੇ ਹਾਥੀ ਲੰਘ ਜਾਵੇ, ਮੂਹਰੇ ਦੀ ਉਹ ਕੀੜੀ ਵੀ ਨਹੀਂ ਲੰਘਣ ਦਿੰਦੇ। ਜੇ ਚਾਰ ਸਾਹਿਬਜ਼ਾਦੇ ਫਿਲਮ ਨੂੰ ਪਰਮਿਸ਼ਨ ਮਿਲ ਸਕਦੀ ਆ ਜੋ 70 ਕਰੋੜ ਕਮਾ ਜਾਂਦੀ ਆ ਤੇ ਜਿਹਦੇ ਵਿੱਚ ਕਾਰਟੂਨ ਬਣਾਏ ਗਏ ਨੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਤਾਂ ਫਿਰ ਇਹੋ ਜਿਹੀਆਂ ਗਲਤੀਆਂ ਵੀ ਮਾਫ ਕਰਨ ਯੋਗ ਹੁੰਦੀਆਂ ਨੇ। ਇਹ ਬੰਦਾ ਆਪਣੇ ਪੰਜਾਬ ਦਾ ਪੰਜਾਬੀ ਸਿੱਖ ਧਰਮ ਨਾਲ ਰਿਲੇਟਡ ਬੰਦਾ, ਜਿਹਨੇ ਬਹੁਤ ਚੰਗੇ ਕੰਮ ਵੀ ਕੀਤੇ ਨੇ। ਜੇ ਜਾਣੇ ਅਣਜਾਣੇ 'ਚ ਇੱਕ ਅੱਧੀ ਗਲਤੀ ਹੋ ਜਾਂਦੀ ਆ ਤਾਂ ਉਸ ਨੂੰ ਕੌਮ ਦਾ ਗੱਦਾਰ ਕਹਿ ਦਿਓ, ਉਸ ਨੂੰ ਜੀ ਜੇਲ੍ਹ 'ਚ ਸਿੱਟ ਦਿਓ, ਉਸ ਤੇ ਕੋਰਟ ਕੇਸ ਕਰ ਦਿਓ, ਉਹਦੀਆਂ ਫਿਲਮਾਂ ਦਾ ਬਾਈਕਾਟ ਕਰ ਦਿਓ। ਅੱਗੇ ਵਾਸਤੇ ਇੱਕ ਕ੍ਰਾਈਟੇਰੀਆ ਸੈੱਟ ਕੀਤਾ ਜਾਵੇ ਸ਼੍ਰੋਮਣੀ ਕਮੇਟੀ ਵੱਲੋਂ, ਇੱਕ ਧਾਰਮਿਕ ਸੈਂਸਰ ਬੋਰਡ ਤਿਆਰ ਕੀਤਾ ਜਾਵੇ। ਕਿਉਂ ਨਹੀਂ ਕਰਦੇ ਉਹ? ਤੁਸੀਂ ਇਹ ਰੌਲਾ ਤਾਂ ਬਾਅਦ ਦੇ ਵਿੱਚ ਪਾਉਣ ਲੱਗ ਜਾਂਦੇ ਹੋ, ਫਲਾਣੇ ਨੇ ਜੀ ਆਹ ਦਿਖਾਤਾ, ਫਲਾਣੇ ਨੇ ਉਹ ਦਿਖਾਤਾ, ਫਿਲਮ ਬਣ ਗਈ ਆ, ਗਾਣਾ ਬਣ ਗਿਆ। ਪਰ ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ ਵੀ ਤੁਸੀਂ ਇੱਕ ਸੈਂਸਰ ਬੋਰਡ ਬਣਾਓ। ਜਦੋਂ ਸੈਂਸਰ ਬੋਰਡ ਬਣ ਗਿਆ, ਉਸ ਦਾ ਕ੍ਰਾਈਟੇਰੀਆ ਸੈੱਟ ਹੋ ਗਿਆ ਕਿ ਇਹ ਲਾਈਨ ਕਿਸੇ ਨੇ ਕ੍ਰਾਸ ਨਹੀਂ ਕਰਨੀ, ਤਾਂ ਕੋਈ ਵੀ ਨਹੀਂ ਕਰ ਪਾਊਗਾ। ਬੰਦਾ ਚਾਰ ਵਾਰੀ ਸੋਚੂ, ਤੁਹਾਡੇ ਕੋਲੇ ਗਾਣਾ ਫਿਲਮ ਬਣ ਕੇ ਆਊ ਦੇਖਣ ਲਈ, ਤੁਸੀਂ ਉਹਨੂੰ ਪਾਸ ਹੀ ਨਹੀਂ ਕਰੋਗੇ ਤਾਂ ਰੌਲਾ ਹੀ ਨਹੀਂ ਪਊ। ਗੱਲ ਤਾਂ ਇਹ ਆ ਕਿ ਜੋ ਜ਼ਿੰਮੇਵਾਰੀ ਸਾਡੀ ਬਣਦੀ ਆ ਸਿੱਖ ਸੰਸਥਾਵਾਂ ਦੀ ਤੇ ਸ਼੍ਰੋਮਣੀ ਕਮੇਟੀ ਦੀ, ਉਹ ਜ਼ਿੰਮੇਵਾਰੀ ਅਸੀਂ ਤਾਂ ਨਿਭਾਉਣੀ ਨਹੀਂ। ਜਦੋਂ ਕਿਸੇ ਤੋਂ ਜਾਣੇ ਅਣਜਾਣੇ 'ਚ ਗਲਤੀ ਹੋ ਜਾਂਦੀ ਆ, ਫਿਰ ਐਡਾ ਬਵਾਲ ਖੜਾ ਕਰ ਦੋ ਕਿ ਬੰਦੇ ਦਾ ਜਿਉਣਾ ਹੀ ਮੁਸ਼ਕਿਲ ਕਰ ਦੋ ਤੇ ਉਹ ਬੰਦੇ ਨੂੰ ਇੰਨਾ ਜ਼ਿਆਦਾ ਹਰਟ ਕਰ ਦੋ ਕਿ ਉਹ ਸੋਚਣ ਤੇ ਮਜਬੂਰ ਹੋ ਜਾਏ ਕਿ ਯਾਰ ਮੇਰੇ ਤੋਂ ਐਡੀ ਕਿਹੜੀ ਗਲਤੀ ਹੋ ਗਈ। ਕਈ ਵਾਰ ਹੋ ਜਾਂਦੀ ਆ ਅਣਜਾਣੇ ਦੇ ਵਿੱਚ। ਤੇ ਦੂਜੀ ਗੱਲ ਯਾਰ, ਮੈਨੂੰ ਇਹ ਲੱਗਦਾ ਹੁਣ ਬਹੁਤ ਲੋਕ ਮੇਰੀ ਇਹ ਗੱਲ ਤੋਂ ਗੁੱਸਾ ਕਰਨਗੇ, ਸਿੱਖ ਧਰਮ ਨੂੰ ਛੱਡ ਕੇ ਲੋਕ ਕ੍ਰਿਸਚਨ ਧਰਮ ਦੇ ਵਿੱਚ ਜਾ ਰਹੇ ਨੇ। ਉਹਦਾ ਬਹੁਤ ਵੱਡਾ ਕਾਰਨ ਇਹ ਵੀ ਆ ਯਾਰ, ਇਹ ਵੀ ਹੈ, ਸਾਡੇ ਆਪਦੇ ਹੀ ਆਪਦਿਆਂ ਦੀਆਂ ਲੱਤਾਂ ਖਿੱਚੀ ਜਾਂਦੇ ਨੇ। ਗਲਤੀ ਕਿਤੋਂ ਨਹੀਂ ਹੁੰਦੀ, ਠੀਕ ਹੈ, ਵੱਡੇ ਵੱਡੇ ਜਥੇਦਾਰਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਵੱਡੇ ਵੱਡੇ ਨੇਤਾਵਾਂ ਤੋਂ, ਮੰਤਰੀਆਂ ਤੋਂ, ਅੰਮ੍ਰਿਤਧਾਰੀ ਸਿੰਘਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਉਹਨਾਂ ਨੂੰ ਫਿਰ ਕੌਮ ਦੇ ਗੱਦਾਰ ਦੀ ਤਖਤੀ ਉਹਨਾਂ ਦੇ ਗਲ 'ਚ ਪਾ ਕੇ ਉਹਨਾਂ ਨੂੰ ਘੁਮਾਉਂਦੇ ਫਿਰਦੇ ਹਾਂ। ਇੱਕ ਕਲਾਕਾਰ ਯਾਰ ਸੌਫਟ ਟਾਰਗੇਟ ਹੁੰਦਾ, ਇਹ ਸਭ ਨੂੰ ਪਤਾ, ਪਰ ਜੋ ਉਸ ਤੋਂ ਗਲਤੀ ਹੋਈ ਆ, ਮੈਂ ਉਹ ਗਲਤੀ ਤੋਂ ਮੁਨਕਰ ਹੀ ਨਹੀਂ ਹੁੰਦਾ। ਮੇਨ ਪੁਆਇੰਟ ਮੇਰਾ ਇਹ ਆ ਵੀ ਕੀ ਉਹ ਕੌਮ ਦਾ ਗੱਦਾਰ ਹੋ ਗਿਆ ਇੰਨੀ ਛੇਤੀ?
ਜਿਹਦੇ ਥੱਲੇ ਲੋਕ ਵੀ ਕਮੈਂਟ ਕਰ ਰਹੇ ਨੇ, ਉਹ ਦੋ ਚਾਰ YouTube channel ਨੇ, ਪੱਤਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਬਦਨਾਮ ਕਰਨ ਨੂੰ, ਉਹ ਥੱਲੇ ਕਮੈਂਟ ਕਰੀ ਜਾਂਦੇ ਨੇ ਇਹ ਕੌਮ ਦਾ ਗੱਦਾਰ ਆ, ਇਹਨੂੰ ਜੇਲ੍ਹ 'ਚ ਸਿੱਟੋ, ਇਹਦਾ ਬਾਈਕਾਟ ਕਰੋ। ਉਹੀ ਲੋਕ ਉਹਦੇ ਗਾਣੇ ਸੁਣਦੇ ਹੁੰਦੇ ਨੇ ਤੇ ਕਹਿੰਦੇ ਨੇ ਬਾਈ ਘੈਂਟ, ਬਾਈ ਕੋਕਾ ਗਾਣਾ, ਬਾਈ ਕਿਆ ਬਾਤ ਹੈ। ਜਦੋਂ ammy virk ਇੰਸਟਾ ਤੇ ਲਾਈਵ ਹੋ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ, ਉਦੋਂ ਕਹਿੰਦੇ ਨੇ ਬਾਈ ਬੰਦਾ ਹੀ ਬਹੁਤ ਚੰਗਾ, ਬਾਈ ਬਾਹਲਾ ਘੈਂਟ ਬੰਦਾ ਐਮੀ ਬਾਈ। ਤਾਂ ਉਹ ਉਹਦੇ ਨਾਲ ਦੇ ਜਿਹੜੇ ਰਹਿੰਦੇ ਨੇ, ਜਿਹੜੇ ਉਹਨੂੰ ਜਾਣਦੇ ਨੇ, ਉਹ ਚੰਗੀ ਤਰ੍ਹਾਂ ਜਾਣਦੇ ਨੇ ਐਮੀ ਬਾਈ ਦੀ ਸੋਚ ਸਿੱਖੀ ਬਾਰੇ, ਸਿੱਖ ਧਰਮ ਬਾਰੇ ਤੇ ਆਪਣੇ ਗੁਰੂ ਸਾਹਿਬਾਨ ਬਾਰੇ ਕੀ ਹੈ। ਉਹ ਬੰਦਾ ਇੰਨਾ ਜ਼ਿਆਦਾ ਧਾਰਮਿਕ ਖਿਆਲਾਂ ਦਾ ਇਨਸਾਨ ਆ, ਉਹ ਇੰਨਾ ਜ਼ਿਆਦਾ ਪਿਆਰ ਕਰਦਾ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਦਸੇ ਗੁਰੂ ਸਾਹਿਬਾਨਾਂ ਨੂੰ, ਸਿੱਖੀ ਨੂੰ, ਪੱਗ ਨੂੰ, ਸਰਦਾਰੀ ਨੂੰ। ਮੈਂ ਕਹਿੰਦਾ ਯਾਰ ਤੁਸੀਂ ਜਾਣਦੇ ਨਹੀਂ ਉਹ ਬੰਦੇ ਨੂੰ ਤੇ ਤੁਸੀਂ ਕਮੈਂਟ ਕਰਨ ਲੱਗੇ ਮਿੰਟ ਲਾਉਂਦੇ ਹੋ, ਕਿੰਨਾ ਹਰਟ ਹੁੰਦਾ ਬੰਦੇ ਨੂੰ। ਕੌਮ ਦਾ ਗੱਦਾਰ ਭਾਈ ਸਾਹਿਬ ਕਹਾਉਣਾ ਬਹੁਤ ਔਖਾ, ਬਹੁਤ ਵੱਡਾ ਲਾਲਛਣਾ ਹੈ, ਬਹੁਤ ਵੱਡਾ ਇਲਜ਼ਾਮ ਆ। ਉਹ ਬੰਦਾ ਬਿਲਕੁਲ ਗਲਤ ਨਹੀਂ ਹੈ, ਉਹ ਬੰਦੇ ਨੇ ਆਪਦੀ ਇੰਟੈਂਸ਼ਨ ਨਾਲ, ਆਪਦੀ ਸੋਚ ਨਾਲ ਥੋੜ੍ਹੀ ਬਣਾਇਆ। ਬਾਹਲੇ ਲੋਕ ਤਾਂ, ਬਾਹਲੇ YouTube channel ਤਾਂ ਐਂ ਕਹੀ ਜਾਂਦੇ ਨੇ ਵੀ ਜਾਣਬੁੱਝ ਕੇ ਕੀਤਾ ਉਹਨੇ, ਪੈਸੇ ਲਈ ਕੀਤਾ। ammy virk ਕੋਲੇ ਪੈਸੇ ਦੀ ਕਮੀ ਆ? ammy virk ਕੋਲੇ ਪੈਸੇ ਦੀ ਕਮੀ ਨਹੀਂ, ਨਾ ਉਹ ਪੈਸੇ ਲਈ ਇਹੋ ਜਿਹੇ ਕੰਮ ਕਰਦਾ। ਉਹ ਦਿਲੋਂ ਧਾਰਮਿਕ ਆ, ਉਹ ਬੰਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਪਿਆਰ ਕਰਦਾ ਸਿੱਖੀ ਨੂੰ ਤੇ ਗੁਰਬਾਣੀ ਨੂੰ। ਉਹਦਾ ਗਾਣੇ ਦੇ ਵਿੱਚੋਂ ਝਲਕਦਾ ਨਹੀਂ ਯਾਰ ਤੁਹਾਨੂੰ? ਉਹਨੇ ਕਿੰਨੇ ਹੀ ਅੰਦਰੋਂ ਰੂਹ ਨਾਲ ਗਾਇਆ ਗਾਣਾ, ਉਹ ਨਹੀਂ ਤੁਹਾਨੂੰ ਦਿਖਦਾ? ਫੀਲਿੰਗ ਤੋਂ ਪਤਾ ਲੱਗ ਜਾਂਦਾ। ਉਹ ਪੈਸੇ ਲਈ ਨਹੀਂ ਕਰਦਾ। ਜੇ ਅੱਜ ਵੀ ammy virk ਸਾਰਾ ਕੁਝ ਛੱਡ ਕੇ ਨਾ ਘਰੇ ਵਿਹਲਾ ਬਹਿ ਜੇ, ਉਹਦੀਆਂ ਆਉਣ ਵਾਲੀਆਂ 10 ਪੀੜ੍ਹੀਆਂ ਵਿਹਲੇ ਬਹਿ ਕੇ ਖਾ ਸਕਦੀਆਂ ਨੇ। ਇੰਨਾ ਪੈਸਾ ammy virk ਕੋਲੇ, ਪੈਸੇ ਲਈ ਨਹੀਂ ਕਰਦਾ ਉਹ। ਹੁਣ ਤੁਹਾਨੂੰ ਮੌਕਾ ਮਿਲ ਗਿਆ, ਕਈ ਕਹਿੰਦੇ ਨੇ ਅਸੀਂ ਵਿਊ ਲੈਣ ਲਈ ਨਹੀਂ ਜੀ, ਅਸੀਂ ਤਾਂ ਸਿੱਖੀ ਦੇ ਰਾਖੇ ਆ, ਅਸੀਂ ਫਲਾਣੇ ਆ। ਤੁਸੀਂ ਸੁਆਹ ਸਿੱਖੀ ਦੇ ਰਾਖੇ ਹੋ? ਤੁਸੀਂ ਆਪਦੇ ਸਿੱਖ ਧਰਮ ਦੇ ਲੋਕਾਂ ਨੂੰ ਬਦਨਾਮ ਕਰੀ ਜਾਂਦੇ ਹੋ, ਹੈਂ? ਤੁਸੀਂ ਆਪ ਹੀ ਉਹਨਾਂ ਨੂੰ ਕੌਮ ਦੇ ਗੱਦਾਰ ਥਾਪਤਾ। ਤੁਸੀਂ ਕੌਣ ਹੁੰਦੇ ਹੋ? ਤੁਹਾਨੂੰ ਕਿਹਨੇ ਹੱਕ ਦਿੱਤਾ ਕਿਸੇ ਨੂੰ ਕੌਮ ਦੇ ਗੱਦਾਰ ਕਹਿਣ ਦਾ, ਹੈਂ? ਤੁਸੀਂ ਵੱਡੇ ਸਿਆਣੇ ਆ ਗਏ, ਠੀਕ ਹੈ? ਤੁਹਾਡੇ ਚੈਨਲ ਜੇ ਸਾਰੇ ਘੋਖ ਪੜਤਾਲ ਕੇ ਦੇਖੀਏ ਤੇ ਇੱਕ ਬੰਦਾ ਕਹਿੰਦਾ ਜੀ ਅੱਜ ਤਾਂ ਅਸੀਂ ਖੜੇ ਆ ਆਪਦੇ ਸਿਧਾਂਤਾਂ ਤੇ, ਤੇ ਆਉਣ ਵਾਲੇ ਕੱਲ੍ਹ ਦਾ ਅਸੀਂ ਕਹਿ ਨਹੀਂ ਸਕਦੇ ਕਿ ਸਾਤੋਂ ਵੀ ਕੋਈ ਗਲਤੀ ਹੋ ਜੇ। ਜੇ ਤੂੰ ਇਹ ਗੱਲ ਮੰਨਦਾ ਕਿ ਤੇਤੋਂ ਵੀ ਗਲਤੀ ਹੋ ਸਕਦੀ ਹੈ ਤਾਂ ਕਿਸੇ ਤੋਂ ਵੀ ਹੋ ਸਕਦੀ ਆ, ਫਿਰ ਤੂੰ ਇੰਨਾ ਕਿਉਂ ਉੱਭੜ ਰਿਹਾ ਯਾਰ? ਤੇ ਦੂਜੀ ਗੱਲ, ਮੈਂ ammy virk ਨੂੰ ਕਦੇ ਨਹੀਂ ਮਿਲਿਆ ਭਰਾਵੋ, ਠੀਕ ਹੈ? ਮੈਂ ਇਹ ਨਾ ਕੱਲ੍ਹ ਨੂੰ ਕਈ ਬੰਦਿਆਂ ਦਾ ਦਿਮਾਗ ਨਾ ਪੁੱਠੇ ਪਾਸੇ ਨੂੰ ਚੱਲਦਾ ਕਿ ਖਾਨੀ ਐਮੀ ਨੇ ਕਹਿ ਕੇ ਜਾਂ ਐਮੀ ਦੀ ਟੀਮ ਨੇ ਕਹਿ ਕੇ ਵੀਡੀਓ ਬਣਵਾਈ ਆ। ਨਾ ਨਾ ਜੀ, ਮੈਂ ਤਾਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਵਾਲਾ ਬੰਦਾ। ਤੇ ਕੌਮ ਦਾ ਗੱਦਾਰ ਕਿਸੇ ਨੂੰ ਕਹਿਣਾ ਸੌਖਾ, ਪਰ ਜੇ ਤੁਹਾਨੂੰ ਕੋਈ ਮਾੜੀ ਜਿਹੀ ਗੱਲ ਕਹਿ ਦੇ ਨਾ, ਕਮੈਂਟਾਂ 'ਚ ਰਿਪਲਾਈ ਵੀ ਕਰਦੇ, ਤੁਸੀਂ ਗਲਤ ਕਮੈਂਟ ਕਰਦੇ ਹੋ, ਉਹ ਕਮੈਂਟ ਦਾ ਰਿਪਲਾਈ ਬੰਦਾ ਥੋੜ੍ਹੇ ਜਿਹੇ ਤੱਤੇ ਸ਼ਬਦਾਂ 'ਚ ਕਰਦੇ, ਤੁਹਾਡੇ ਤਾਂ ਵੀ ਚਿੱਤੜ ਮੱਚ ਜਾਂਦੇ ਨੇ। ਤੇ ਕੌਮ ਦਾ ਗੱਦਾਰ ਕਹਿਣਾ ਕਿੱਡੀ ਵੱਡੀ ਗੱਲ ਆ। ਸਾਡਾ ਧਰਮ ਹੀ ਬਹੁਤ ਬਦਨਾਮ ਹੋਇਆ ਪਿਆ ਵੀ ਇੱਕ ਸਿੱਖ ਹੀ ਇੱਕ ਸਿੱਖ ਨੂੰ ਗੱਦਾਰ ਕਹੀ ਜਾਂਦਾ। ਦੂਜੇ ਧਰਮਾਂ ਨੂੰ ਕਹਿਣਾ ਤਾਂ ਸੌਖਾ ਹੀ ਆ, ਜਦੋਂ ਇੱਕ ਸਿੱਖ ਹੀ ਸਿੱਖ ਨੂੰ ਥੱਲੇ ਸਿੱਟੀ ਜਾਂਦਾ। ਉਹ ਯਾਰ ਗਲਤੀਆਂ ਹਰੇਕ ਧਰਮ 'ਚ ਹਰੇਕ ਧਰਮ ਦੇ ਬੰਦੇ ਤੋਂ ਕਈ ਵਾਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚ ਜਾਂਦੀ ਆ, ਇਹ ਤੋਂ ਕੋਈ ਮੁਨਕਰ ਨਹੀਂ ਹੁੰਦਾ, ਪਰ ਉਹਦੇ ਲਈ ਤੁਸੀਂ ਐਡੇ ਐਡੇ ਇਲਜ਼ਾਮ ਲਾਓਗੇ, ਹੱਦ ਹੋ ਗਈ ਯਾਰ ਤੁਹਾਡੇ ਬਿਨਾਂ। ਇਹ ਯਾਰ ਵੀਡੀਓ ਮੇਰੀ ਸ਼ੇਅਰ ਕਰ ਦਿਓ, ਲਾਈਕ ਵੀ ਕਰ ਦਿਓ, ਜਿਹਨੂੰ ਮੇਰੀਆਂ ਗੱਲਾਂ ਸੱਚੀਆਂ ਤੇ ਖਰੀਆਂ ਲੱਗਦੀਆਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਬਾਕੀ ਤਾਂ ਭਰਾਵਾ ਇਹ ਸਰੇ ਹੀ ਪਿਆ, ਸ਼੍ਰੋਮਣੀ ਕਮੇਟੀ ਵਾਲਿਓ ਸੈਂਸਰ ਬੋਰਡ ਬਣਾ ਦਿਓ, ਠੀਕ ਹੈ ਜੀ। ਹੋਰ ਬਾਕੀ ਤਾਂ ਠੀਕ ਹੈ ਜੋ ਵੀ ਚੱਲ ਰਿਹਾ। ਤੇ ਆ ਜਿਹੜੇ ਚੈਨਲ ਵਾਲੇ ਨਾ ਦੋ ਚਾਰ ਫਿਰਦੇ ਨੇ ਇਹ ammy virk ਆਏ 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 ਆਏ, ਰਹਿਣ ਦਿਓ ਭਰਾਵੋ, ਰਹਿਣ ਦਿਓ, ਰਹਿਣ ਦਿਓ, ਬਹੁਤ ਹੋ ਗਿਆ, ਠੀਕ ਹੈ? ਐਵੇਂ ਮਰੀ ਜਾਂਦੇ ਹੁੰਦੇ ਹੋ। ਠੀਕ ਹੈ ਜੀ, ਮਿਲਦਾ ਹਾਂ ਕਿਸੇ ਹੋਰ ਨਿਰਪੱਖ, ਸੱਚੀ ਤੇ ਸਾਫ਼ ਸੁਥਰੀ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।